ਵਾਹਿਗੁਰੂ ਜੀ ਕੀ ਫਤਿਹ, ਜੈ ਹਿੰਦ। ਬੀਜੇਪੀ ਵਿਧਾਨ ਸਭਾ ਦਿਹਾਤੀ ਇੰਚਾਰਜ ਚਰਨਜੀਤ ਸਿੰਘ। ਹੁਣ ਪੂਰੇ ਪੰਜਾਬ ਵਿੱਚ ਸਾਰੀਆਂ ਵਿਧਾਨ ਸਭਾ ਦੇ ਵਿੱਚ ਬੂਥ ਵਾਈਜ਼, ਸ਼ਕਤੀ ਕੇਂਦਰ ਵਾਈਜ਼ ਤੇ ਮੰਡਲ ਵਾਈਜ਼ ਜਿਹੜੇ ਸੈਂਟਰ ਦੀਆਂ ਸਕੀਮਾਂ ਦੇ ਕੈਂਪ ਲੱਗ ਰਹੇ ਆ, ਫ੍ਰੀ ਕੈਂਪ ਲੱਗ ਰਹੇ ਆ, ਕੋਈ ਵੀ ਉਹਦੇ ਵਿੱਚ ਫੀਸ ਨਹੀਂ ਚਾਰਜ ਕੀਤੀ ਜਾ ਰਹੀ। ਜਿੰਨੀਆਂ ਵੀ ਸੈਂਟਰ ਦੀਆਂ ਸਕੀਮਾਂ ਹੈਗੀਆਂ, ਚਾਹੇ ਉਹ ਆਵਾਸ ਯੋਜਨਾ ਹੈਗੀ ਆ, ਜਨ ਧਨ ਯੋਜਨਾ ਹੈਗੀ ਆ, ਕਿਸਾਨ ਨਿਧੀ ਯੋਜਨਾ ਹੈਗੀ ਆ, ਊਰਜਾ ਯੋਜਨਾ ਹੈਗੀ ਆ, ਉਜਵਲ ਯੋਜਨਾ ਹੈਗੀ ਆ, ਚਾਹੇ ਉਹ ਮਾਈਕਰੋ ਲੋਨ ਹੈਗੀ ਆ, ਜਿੰਨੀਆਂ ਵੀ ਸੈਂਟਰ ਦੀਆਂ ਸਕੀਮਾਂ ਹੈਗੀਆਂ, ਸਾਰਿਆਂ ਦੇ ਕੈਂਪ ਹਰ ਇੱਕ ਪਿੰਡ ਦੇ ਵਿੱਚ ਲੱਗ ਵੀ ਰਹੇ ਆ ਤੇ ਟਾਂਡਾ ਵਿਧਾਨ ਸਭਾ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਕੈਂਪ ਲੱਗਣਗੇ, ਜਿਸ ਦਾ ਫਾਇਦਾ ਆਮ ਜਨਤਾ ਨੂੰ, ਆਮ ਪਬਲਿਕ ਨੂੰ ਘਰ ਘਰ ਤੱਕ ਪਹੁੰਚਾਇਆ ਜਾਏਗਾ। ਬਹੁਤ ਜਲਦ ਸਾਰੇ ਪਿੰਡਾਂ ਦੀ ਲਿਸਟ ਡੇਟ ਵਾਈਜ਼ ਅਤੇ ਟਾਈਮ ਵਾਈਜ਼ ਇਸ਼ੂ ਕਰ ਦਿੱਤੀ ਜਾਏਗੀ। ਇਹੀ ਅਸੀਂ ਅਪੀਲ ਕਰਦੇ ਹਾਂ ਨਰਿੰਦਰ ਭਾਈ ਮੋਦੀ ਜੀ, ਆਪਣੇ ਪ੍ਰਧਾਨ ਮੰਤਰੀ ਜੀ ਵੱਲੋਂ ਅਤੇ ਅਮਿਤ ਸ਼ਾਹ ਜੀ ਵੱਲੋਂ, ਜੇ ਪੀ ਨੱਡਾ ਜੀ ਵੱਲੋਂ, ਤੇ ਵੱਧ ਚੜ੍ਹ ਕੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਜਿਹੜੀ ਜਨਤਾ ਲੋੜਵੰਦ ਹੈਗੀ ਆ, ਉਹ ਇਸ ਕੈਂਪਾਂ ਦਾ ਲਾਭ ਉਠਾਵੇ, ਤਾਂ ਕਿ ਨਿਰਪੱਖ ਤੌਰ ਤੇ ਹਰ ਇੱਕ ਨੂੰ ਇਹ ਜ਼ਰੂਰੀ ਤੇ ਬੁਨਿਆਦੀ ਸਹੂਲਤ ਅਸੀਂ ਮੁਹੱਈਆ ਕਰਵਾ ਸਕੀਏ। ਜੈ ਹਿੰਦ।